ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਮੈਂ ਹਾਜ਼ਰ ਹਾਂ ਇੱਕ ਵਾਰ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ। ਦੋਸਤੋ, ਅੱਜ ਆਪਾਂ ਇਸ ਵੀਡੀਓ ਰਾਹੀਂ Amar Singh Chamkila ਤੇ ਅਮਰਜੋਤ ਦੀ ਗੱਲ ਕਰਾਂਗੇ ਕਿ ਉਹਨਾਂ ਦੀ ਮੌਤ ਦਾ ਅਸਲੀ ਕਾਰਨ ਕੀ ਰਿਹਾ। ਸੋ ਦੋਸਤੋ, ਆਪਾਂ ਇਸ ਵੀਡੀਓ ਰਾਹੀਂ ਅੱਜ ਪੂਰਾ ਕਲੀਅਰ ਕਰ ਦਿਆਂਗੇ ਕਿ ਕੀ ਕਾਰਨ ਰਿਹਾ ਉਹਨਾਂ ਦੀ ਮੌਤ ਦਾ, ਪੂਰੇ ਰੀਜ਼ਨ ਦੱਸਾਂਗੇ ਇਸ ਵੀਡੀਓ ਰਾਹੀਂ। ਸੋ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲਾਸਟ ਤੱਕ ਵਾਚ ਕਰਦੇ ਰਹੋ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਜਲਦੀ ਜਲਦੀ ਰਿਕੁਐਸਟ ਕਰੂੰਗਾ ਕਿ ਜੇਕਰ ਆਪਣਾ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਤੁਸੀਂ ਹੋਰ ਵੀਡੀਓਜ਼ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਵੀਰੇ ਇਹ ਬਿਲਕੁਲ ਫ੍ਰੀ ਹੈ, ਇਸ ਦੇ ਕੋਈ ਪੈਸੇ ਨਹੀਂ ਲੱਗਦੇ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਸਾਡੇ ਸਾਰੇ ਅਪਡੇਟਸ ਤੁਹਾਨੂੰ ਮਿਲਦੇ ਰਹਿਣਗੇ। ਸੋ ਦੋਸਤੋ, ਤੁਹਾਡੇ ਚੋਂ ਜ਼ਿਆਦਾਤਰ ਲੋਕ ਜਾਣਦੇ ਹੋਣਗੇ ਕਿ ਚਮਕੀਲੇ ਦੀ ਮੌਤ ਮਹਿਸਮਪੁਰ ਪਿੰਡ ਦੇ ਵਿੱਚ ਹੋਈ ਜਦੋਂ ਉਹ ਸਟੇਜ ਦੇ ਉੱਪਰ ਪਰਫੋਰਮ ਕਰ ਰਹੇ ਸੀ। 8 ਮਾਰਚ 1988 ਦਾ ਦਿਨ ਸੀ, 2 ਵਜੇ ਸੀ ਦਿਨ ਦੇ, ਤੇ ਚਮਕੀਲੇ ਨੂੰ ਕੁਝ ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਨਾਲ ਉਡਾ ਦਿੱਤਾ। ਸੋ ਉਸ ਦੇ ਕਾਰਨਾਂ ਬਾਰੇ ਆਪਾਂ ਇਸ ਵੀਡੀਓ ਰਾਹੀਂ ਗੱਲ ਕਰਨ ਵਾਲੇ ਹਾਂ। ਸੋ ਦੋਸਤੋ, ਸਭ ਤੋਂ ਵੱਡਾ ਕਾਰਨ ਤੇ ਜਿਹੜਾ ਬਹੁਤ ਘੱਟ ਲੋਕ ਜਾਣਦੇ ਉਹ ਇਹ ਹੈ ਕਿ ਜਿਹੜੀ ਚਮਕੀਲੇ ਦੀ ਵਾਈਫ ਸੀ ਅਮਰਜੋਤ ਕੌਰ, ਉਹ ਇੱਕ ਤਰਖਾਣ ਫੈਮਿਲੀ ਦੇ ਨਾਲ ਬਿਲੋਂਗ ਕਰਦੀ ਸੀ। ਚਮਕੀਲੇ ਦੀ ਵਾਈਫ ਦੀ ਜਿਹੜੀ ਫੈਮਿਲੀ ਸੀ, ਉਹਨਾਂ ਦੇ ਪੇਰੈਂਟਸ ਸੀ, ਉਹਨਾਂ ਨੂੰ ਬਿਲਕੁਲ ਪਸੰਦ ਨਹੀਂ ਸੀ ਕਿ ਉਹਨਾਂ ਦੀ ਕੁੜੀ ਚਮਕੀਲੇ ਦੇ ਨਾਲ ਸਟੇਜਾਂ ਦੇ ਉੱਪਰ ਗੀਤ ਗਾਵੇ। ਸੋ ਉਹਨਾਂ ਦੀ ਚਮਕੀਲੇ ਦੇ ਨਾਲ ਇਹ ਪੂਰੀ ਤਰ੍ਹਾਂ ਨਾਰਾਜ਼ਗੀ ਸੀ ਅਤੇ ਇਸ ਬਾਰੇ ਕੁਝ ਪੱਕਾ ਤਾਂ ਨਹੀਂ ਕਿਹਾ ਜਾ ਸਕਦਾ, ਕਿਉਂਕਿ ਪੁਲਿਸ ਨੇ ਵੀ ਕਾਫੀ ਜਾਂਚ ਪੜਤਾਲ ਤੋਂ ਬਾਅਦ ਕਿਸੇ ਵੀ ਉਹ ਨਤੀਜੇ ਤੇ ਨਹੀਂ ਪਹੁੰਚ ਸਕੀ। ਦੂਜਾ ਕਾਰਨ ਦੀ ਗੱਲ ਕਰੀਏ ਤਾਂ ਉਸ ਟਾਈਮ ਖਾਲਿਸਤਾਨੀ ਮੂਵਮੈਂਟ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਸੀ। ਕੁਝ ਲੋਕਾਂ ਦਾ ਕਹਿਣਾ ਹੈ ਕਿ ਖਾਲਿਸਤਾਨੀ ਲੋਕ ਚਮਕੀਲੇ ਨੂੰ ਬਿਲਕੁਲ ਪਸੰਦ ਨਹੀਂ ਕਰਦਾ ਸੀ, ਜਿੱਦਾਂ ਦੇ ਉਹ Song ਗਾਉਂਦੇ ਸੀ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਉਹਨਾਂ ਦੇ Song ਉਸ ਟਾਈਮ ਦੇ ਅਨੁਸਾਰ ਬਹੁਤ ਜ਼ਿਆਦਾ ਬੁਰੇ ਮੰਨੇ ਜਾਂਦੇ ਸੀਗੇ। ਕੁਝ ਲੋਕ ਉਹਨਾਂ ਨੂੰ ਬਹੁਤ ਬੁਰਾ ਕਹਿੰਦੇ ਸੀ ਕਿ ਫੈਮਿਲੀ ਦੇ ਵਿੱਚ ਇਹਨਾਂ ਦੇ Song ਸੁਣਨ ਵਾਲੇ ਨਹੀਂ। ਸੋ ਇਹ ਵੀ ਉਹਨਾਂ ਦੀ ਹੱਤਿਆ ਦਾ ਇੱਕ ਕਾਰਨ ਹੋ ਸਕਦਾ ਸੀ। ਤੀਜਾ ਤੇ ਅਹਿਮ ਕਾਰਨ ਦੀ ਗੱਲ ਕਰੀਏ ਤਾਂ ਜੋ ਅਕਸਰ ਆਪਾਂ ਕਮੈਂਟਸ ਦੇ ਵਿੱਚ, ਤੁਹਾਡੇ ਕਮੈਂਟਸ ਦੇ ਵਿੱਚ ਵੀ ਪੜ੍ਹਦੇ ਹਾਂ ਕਿ ਕੁਝ ਸਿੰਗਰ ਉਹਨਾਂ ਦੇ ਨਾਲ ਜੈਲਸੀ ਕਰਦੇ ਸੀ ਅਤੇ ਉਹਨਾਂ ਨੇ ਚਮਕੀਲੇ ਦੀ ਉਸ ਟਾਈਮ ਇੰਨੀ ਚੜ੍ਹਾਈ ਸੀ ਕਿ ਉਹਨਾਂ ਨੇ ਦੂਜੇ ਦੂਜੇ ਸਿੰਗਰਸ ਦੇ ਜਿਹੜੇ ਪ੍ਰੋਗਰਾਮ ਬਿਲਕੁਲ ਬੰਦ ਕਰ ਦਿੱਤੇ ਸੀ। ਉਸ ਟਾਈਮ ਲੋਕਾਂ ਦਾ ਫੇਵਰੇਟ ਚਮਕੀਲਾ ਬਣ ਚੁੱਕਿਆ ਸੀ। ਦੋਸਤੋ, ਇੱਕ ਸਰਵੇ ਦੇ ਅਨੁਸਾਰ ਤੁਹਾਨੂੰ ਦੱਸੀਏ ਤਾਂ ਚਮਕੀਲੇ ਦੇ ਸਾਲ ਦੇ 365 ਦਿਨਾਂ ਦੇ ਵਿੱਚ 366 ਪ੍ਰੋਗਰਾਮ ਬੁੱਕ ਹੁੰਦੇ ਸੀ। ਸੋ ਇਹ ਕਾਰਨ ਵੀ ਰਿਹਾ ਹੋਵੇ, ਹੋ ਸਕਦਾ ਉਹਨਾਂ ਦੇ ਨਾਲ ਦੇ ਸਿੰਗਰ ਉਹਨਾਂ ਤੋਂ ਜੈਲਸੀ ਕਰਦੇ ਹੋਣ। ਸੋ ਆਪਾਂ ਕਿਸੇ ਵੀ ਤਰ੍ਹਾਂ ਦਾ ਇਸ ਬਾਰੇ ਦਾਅਵਾ ਨਹੀਂ ਕਰ ਸਕਦੇ ਕਿ ਉਹਨਾਂ ਦੀ ਜਿਹੜੀ ਹੱਤਿਆ ਦਾ ਕੀ ਕਾਰਨ ਰਿਹਾ। ਇੰਨਾ ਟਾਈਮ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਵੀ ਇਸ ਕੇਸ ਦਾ ਕੋਈ ਵੀ ਹੱਲ ਨਹੀਂ ਕਰ ਸਕੀ ਅਤੇ ਨਾ ਹੀ ਕਿਸੇ ਨਤੀਜੇ ਤੇ ਪਹੁੰਚ ਸਕੀ। ਆਪਾਂ ਕਿਸੇ ਵੀ ਗੱਲ ਦਾ ਕੋਈ ਦਾਅਵਾ ਨਹੀਂ ਕਰ ਸਕਦੇ, ਕਾਰਨ ਕੋਈ ਵੀ ਰਿਹਾ ਹੋਵੇ, ਪਰ ਆਪਾਂ ਪੰਜਾਬੀ ਦਾ ਇੱਕ ਬਹੁਤ ਵਧੀਆ ਸਿੰਗਰ ਗਵਾ ਚੁੱਕੇ ਹਾਂ, ਕਿਉਂਕਿ ਉਹਨਾਂ ਨੂੰ ਪਰਮਾਤਮਾ ਨੇ ਇੱਕ ਬਹੁਤ ਵਧੀਆ ਆਵਾਜ਼ ਬਖਸ਼ੀ ਸੀ। ਸੋ ਚਮਕੀਲਾ ਜਿੰਨਾ ਚਿਰ ਵੀ ਰਿਹਾ, ਜਿੱਦਾਂ ਦੇ ਵੀ Song ਆਉਂਦੇ ਸੀ, ਪਰ ਆਪਣਾ ਖੂਬ ਐਂਟਰਟੇਨਮੈਂਟ ਕੀਤਾ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। Thank you so much. ਇਸ ਤੋਂ ਇਲਾਵਾ ਦੋਸਤੋ, ਆਪਣਾ ਇੱਕ FB ਤੇ ਪੇਜ ਬਣਿਆ ਹੋਇਆ RB Punjabi fun ਦੇ ਨਾਮ ਦਾ, ਤੁਸੀਂ ਉਸ ਨੂੰ ਵੀ ਜ਼ਰੂਰ ਲਾਈਕ ਕਰੋ, ਕਿਉਂਕਿ ਆਪਾਂ ਉੱਥੇ ਗੱਲਬਾਤ ਕਰਦੇ ਰਹਿੰਦੇ ਹਾਂ। ਤੁਸੀਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰਨਾ ਵੀ ਨਾ ਭੁੱਲੋ। Thank you.